ਸਿੱਖੀ ਦਾ ਦਾਇਰਾ ਬਹੁਤ ਵੱਧ ਗਿਆ। ਤੋਂ ਗੁਰੂ ਅਮਰਦਾਸ ਜੀ ਮਹਾਰਾਜ ਨੇ ਇਹ ਆਗਿਆ 22 ਮਸੰਦਾਂ ਨੂੰ ਵੀ ਦੇ ਦਿੱਤੀ। ਮਸੰਦ ਸ਼ਬਦ ਫਾਰਸੀਨ ਦਾ ਹੈ ਮਸਨਦ ਮਸਨਦ ਕਹਿੰਦੇ ਨੇ ਇਸ ਤਖਤ ਤਖਤ ਨੂੰ ਸਿੰਘਾਸਣ ਨੂੰ। ਵੱਡਾ ਤਖਤ ਜਿਸ ਤੇ ਬਾਦਸ਼ਾਹ ਬੈਠਦਾ ਹੈ ਉਹਨੂੰ ਕਹਿੰਦੇ ਨੇ ਔਰੰਗ ਫਾਰਸੀ ਦੇ ਚ ਕਹਿੰਦੇ ਨੇ ਔਰੰਗ। ਜਿਵੇਂ ਮਯੂਦੀਨ ਨੇ ਆਪਣਾ ਤਖੱਲੁਸ ਰੱਖਿਆ ਸੀ ਨਾ ਔਰੰਗਜ਼ੇਬ ਔਰੰਗਜ਼ੇਬ ਦਾ ਮਤਲਬ ਹੈ ਤਖਤ ਦਾ ਸ਼ਿੰਗਾਰ ਤਖਤ ਦੀ ਸ਼ੋਭਾ ਮਹਾਰਾਜ ਨੇ ਕਹਿ ਦਿੱਤਾ ਗੁਰੂ ਗੋਬਿੰਦ ਸਿੰਘ ਜੀ ਨਜ਼ੇਬਤ ਤੋਰਾ ਨਾਮ ਔਰੰਗਜ਼ੇਬ ਕਿ ਔਰੰਗਜ਼ੇਬ ਨਬਾਇਦ ਫਰੇ ਤੇਰਾ ਨਾਮ ਇਹ ਤੈਨੂੰ ਸ਼ੋਭਾ ਨਹੀਂ ਲੈਂਦਾ ਤੂੰ ਤਖਤ ਦੀ ਸ਼ੋਭਾ ਨਹੀਂ ਹੈ ਤੂੰ ਤਖਤ ਦਾ ਸ਼ਿੰਗਾਰ ਨਹੀਂ ਹੈ ਤੇਰੇ ਜੈਸਾ ਬੰਦਾ ਜਦ ਤਖਤ ਤੇ ਬੈਠਦਾ ਹੈ ਤਖਤ ਬਦਨਾਮ ਹੋ ਜਾਂਦਾ ਹੈ ਤਖਤ ਮਹਿਲਾ ਹੋ ਜਾਂਦਾ ਹੈ ਤਖਤ ਬਰਸ਼ਟ ਹੋ ਜਾਂਦਾ ਹੈ ਗੁਰੂ ਗੋਬਿੰਦ ਸਿੰਘ ਔਰੰਗ ਕਹਿੰਦੇ ਨੇ ਵੱਡੇ ਤਖਤ ਨੂੰ ਜਿਸ ਤੇ ਬਾਦਸ਼ਾਹ ਬੈਠਦਾ ਹੈ ਜਿਸ ਤੇ ਅਹਿਲਕਾਰ ਬੈਠਦੇ ਨੇ ਉਸ ਨੂੰ ਮਸਨਦ ਕਹਿੰਦੇ ਨੇ ਇਹ ਮਸਨਦ ਹੈ ਗੁਰੂ ਅਮਰਦਾਸ ਜੀ ਨੇ ਪ੍ਰਥਾ ਚਲਾਈ ਜਿਹੜੇ ਕਥਾ ਕਰਦੇ ਨੇ ਔਰ ਜੋ ਉਪਦੇਸ਼ ਦਿੰਦੇ ਨੇ ਗੁਰवाणी ਦਾ ਉਹ ਉੱਚੀ ਥਾਂ ਤੇ ਬੈਠਣ ਉਹਨਾਂ ਨੇ 22 ਮੰਜੀਆਂ ਬਖਸ਼ਿਸ਼ ਕੀਤੀਆਂ ਸਨ 22 ਮਸੰਦ ਬਣਾਏ ਸਨ ਮਸਰਤ ਦਾ ਮਤਲਬ ਹੈ ਮੰਜੀ ਤਖਤ ਆ ਗਾਂ ਚੱਲ ਕੇ ਜਿਨ੍ਹਾਂ ਨੂੰ ਸਤਿਗੁਰ ਨੇ ਮਸੰਦ ਬਖਸ਼ਿਸ਼ ਕੀਤੀ ਸੀ ਮੰਜੀ ਬਖਸ਼ਿਸ਼ ਕੀਤੀ ਸੀ ਉਪਦੇਸ਼ ਦੇਂਦੇ ਦੇਂਦੇ ਉਹਨਾਂ ਦੀ ਪੂਜਾ ਪ੍ਰਤੀਸ਼ਟਾ ਇਤਨੇ ਵੱਧ ਗਈ ਔਰ ਉਹਨਾਂ ਦੀ ਧਨ ਸੰਪਦਾ ਸ਼ਕਤੀ ਵੀ ਇਤਨੇ ਵੱਧ ਗਏ ਉਹਨਾਂ ਦੇ ਅੰਦਰ ਇਹ ਖਿਆਲ ਆ ਗਿਆ ਆਪਾਂ ਖੁਦ ਹੀ ਕਿਉਂ ਨਾ ਗੁਰੂ ਬਣੀਏ ਗੁਰੂ ਦਾ ਪ੍ਰਚਾਰ ਕਰਨ ਦੀ ਕੀ ਲੋੜ ਹੈ ਭ੍ਰਸ਼ਟ ਹੋ ਗਏ ਸਨ ਇਸ ਪ੍ਰਥਾ ਨੂੰ ਗੁਰੂ ਗੋਬਿੰਦ ਸਿੰਘ ਨੇ ਫਿਰ ਖਤਮ ਕਰ ਦਿੱਤਾ ਇਹ ਮਸੰਦ ਪ੍ਰਥਾ ਨਹੀਂ ਚੱਲੇਗੇ ਮਸੰਦ ਦਾ ਤੇ ਮਤਲਬ ਸੀ ਛੋਟਾ ਤਖਤ ਪਰ ਜਿਨ੍ਹਾਂ ਨੂੰ ਬਖਸ਼ਿਸ਼ ਕੀਤਾ ਗਿਆ ਸੀ ਉਹ ਇਤਨੇ ਅਗਾਹ ਚੱਲ ਕੇ ਭੇੜੇ ਨਿਕਲੇ ਉਹ ਪੂਜਾ ਪ੍ਰਤੀਸ਼ਟਾ ਹਜ਼ਮ ਨਾ ਕਰ ਸਕੇ ਉਹ ਸ਼ਕਤੀ ਨੂੰ ਹਜ਼ਮ ਨਾ ਕਰ ਸਕੇ ਬ੍ਰਸ਼ਟ ਹੋ ਗਏ ਉਂਝ ਵੀ ਤਾਕਤ ਮਨੁੱਖ ਨੂੰ ਬ੍ਰਸ਼ਟ ਕਰ ਦਿੰਦੀ ਹੈ ਸ਼ਕਤੀ ਬ੍ਰਸ਼ਟ ਕਰ ਦਿੰਦੀ ਹੈ ਬਹੁਤ ਸਾਰੇ ਮਨੁੱਖਾਂ ਨੂੰ ਜਿਹੜਾ ਅਸੀਂ ਕਹਿ ਦਿੰਦੇ ਹਾਂ ਬੜਾ ਸ਼ਰੀਫ ਹੈ ਬੜਾ ਸ਼ਰੀਫ ਹੈ ਧਾਰਮਿਕ ਅਨੁਭਵ ਕਹਿੰਦਾ ਹੈ ਸ਼ਰੀਫ ਨਹੀਂ ਕਮਜ਼ੋਰ ਹੈ ਜਰਾ ਤਾਕਤ ਵਿੱਚ ਆ ਲੈਣ ਦੇ ਉੱਪਰ ਕੀ ਕਰ ਸਕਦਾ ਹੈ ਇੱਕ ਕਮਜ਼ੋਰ شریف ਨਹੀਂ ਹੈ ਜੇ ਦਿਨ ਸ਼ਕਤੀ ਦੇ ਕੋਲ ਆ ਗਏ ਫਿਰ ਬਰਸਟ ਹੋ ਜਾਏਗਾ ਦੇਸ਼ ਗੁਲਾਮੋਂ ਸੇ ਚਿੱਟੇ ਕਪੜੇ ਚਿੱਟੀਆਂ ਟੋਪੀਆਂ ਚਿੱਟੇ ਬਸਤਰ ਮਹਾਤਮਾ ਗਾਂਧੀ ਨੇ ਪਹਿਨਾਏ ਦੇਵਤਿਆਂ ਜੈਸੇ ਲੱਗਦੇ ਸਨ ਹਰ ਇੱਕ ਨਾਲ ਹੱਥ ਜੋੜ ਕੇ ਬੋਲਦੇ ਸਨ ਬੜੇ ਹਲੇਮ ਬੜੀ ਗਨ ਬੜਾ ਪ੍ਰਭਾਵ ਉਹਨਾਂ ਦਾ ਲੋਕੀ ਬੜਾ ਸਨਮਾਨ ਕਰਦੇ ਸਨ ਸਤਕਾਰ ਕਰਦੇ ਸਨ ਸੇਜੇ ਸੇਜੇ ਉਹਨਾਂ ਦੇ ਕੋਲ ਤਾਕਤ ਆ ਗਈ ਸਿੰਘਾਸਣ ਤੇ ਬੈਠ ਗਏ ਧਨ ਦੀ ਸ਼ਕਤੀ ਆ ਗਈ ਤਾਕਤ ਆ ਗਈ ਬਰਸ਼ਟ ਹੋ ਗਏ ਅੱਜ ਬ੍ਰਸ਼ਟਾਚਾਰ ਦੀ ਨਿਸ਼ਾਨੀ ਉਹਨਾਂ ਕੱਪੜਿਆਂ 'ਚੋਂ ਟੱਕਣ ਲੱਗ ਪਏ ਇੰਨੇ ਚਿੱਟੇ ਕੱਪੜਿਆਂ ਦੇ ਜਿਤਨਾ ਕਾਲਾ ਰੰਗ ਪ੍ਰਗਟ ਹੋ ਗਿਆ ਕੁਝ ਵੀ ਕੁਝ ਵੀ ਨਹੀਂ ਮੈਂ ਰਾਜਨੀਤਿਕ ਨਹੀਂ ਅਸਲੀਅਤ ਤੁਹਾਡੇ ਸਾਹਮਣੇ ਜੋ ਹੈ ਰੱਖਦਾ ਪਿਆ ਕਮਜ਼ੋਰ ਸਨ ਤੇ ਦੇਵਤਿਆਂ ਵਰਗੇ ਸਨ ਤਾਕਤਵਰ ਹੋ ਗਏ ਤੇ ਦੇਤ ਹੋ ਗਏ ਸ਼ਕਤੀ ਭ੍ਰਸ਼ਟ ਕਰ ਦਿੰਦੀ ਹੈ ਤਾਕਤ ਭ੍ਰਸ਼ਟ ਕਰ ਦਿੰਦੀ ਹੈ ਔਰ ਤਾਕਤ ਸ਼ਕਤੀ ਸਾਰੇ ਭ੍ਰਸ਼ਟਪਣੇ ਨੂੰ ਛੁਪਾ ਦਿੰਦੀ ਹੈ ਇਹ ਇਤਨੀ ਵੱਡੀ ਚਾਦਰ ਹੈ ਗੁਨਾਹਾਂ ਤੇ ਪਾਕੇ ਆਪਣੇ ਗੁਨਾਹਾਂ ਨੂੰ ਢੱਕ ਲੈਂਦੇ ਨੇ ਬ੍ਰਸ਼ਾਚਾਰ ਨੂੰ ਝੱਟ ਢੱਕ ਲੈਂਦੇ ਨੇ